ਥੱਕ ਗਏ ਹੋ ਸਾਰੇ। ਐ ਲਓ ਜੀ ਪਾਣੀ। ਭਾਬੀ, ਤੁਸੀਂ ਨਹੀਂ ਸੀ ਪੀਣਾ?
ਨਹੀਂ ਨਹੀਂ, ਮੈਂ ਨਹੀਂ ਪੀਣਾ ਸੀਗਾ।
ਪੀ ਲੈਂਦੇ ਮੰਮੀ ਤੁਸੀਂ ਵੀ ਥੋੜਾ ਜਿਹਾ।
ਨਹੀਂ ਬਾਊ, ਮੈਂ ਨਹੀਂ ਪੀਣਾ।
ਰੀਆ ਦੇ ਵੇਲੋਂ ਨਾਲ ਹੀ ਰਹਿ ਪਈ ਹੈ।
ਆ ਉਹ ਅੰਜਲੀ ਹੋਰਾਂ ਦੇ ਨਾਲ ਹੀ ਕਹਿੰਦੀ ਮੈਂ ਪਾਰਟੀ ਅਟੈਂਡ ਕਰਕੇ ਫੇਰ ਹੀ ਆਉਂਗੀ।
ਆ ਕਹਿੰਦੀ ਆ ਉੱਥੇ ਹੀ ਰਹਿ ਪਈ ਹੈ, ਤੰਗ ਕਰੇਗੀ ਉਹਨਾਂ ਨੂੰ, ਪਰੇਸ਼ਾਨ ਤਾਂ ਨਹੀਂ ਹੋਣਗੇ?
ਚੱਲ ਕੋਈ ਨਹੀਂ, ਨਹੀਂ ਕਰਦੀ ਤਾਂ।
ਨਹੀਂ ਨਹੀਂ ਨਹੀਂ,
ਹੋਰ ਮੰਮੀ, ਤੁਹਾਨੂੰ ਕੀ ਆ?
ਕੁਛ ਨਹੀਂ ਹੋਇਆ ਬੇਟਾ, ਮੈਨੂੰ ਕੀ ਹੋਣਾ।
ਨਹੀਂ, ਮੈਂ ਦੇਖਣ ਆਣਾ ਸਾਰੇ ਵਿਆਹ ਦੇ ਵਿੱਚ ਤੁਸੀਂ ਮੂੰਹ ਲਟਕਾ ਕੇ ਬੈਠੇ ਜੇ, ਨਾ ਕੁਝ ਖਾਧਾ ਪੀਤਾ ਨਾ ਕੁਛ। ਸਾਰੇ ਮੈਨੂੰ ਪੁੱਛਦੇ ਆ ਕਿ ਕੀ ਹੋਇਆ ਮੰਮੀ ਨੂੰ, ਇੰਨੇ ਉਦਾਸ ਕਿਉਂ ਨੇ?
ਕੀ ਗੱਲ ਮੰਮੀ, ਸਾਡੇ ਕੋਲ ਕੋਈ ਗਲਤੀ ਹੋ ਗਈ ਹੈ?
ਦੱਸੋ ਕੀ ਹੋਇਆ?
ਨਹੀਂ ਨਹੀਂ, ਗਲਤੀ ਕੀ ਹੋਣੀ ਬੇਟਾ, ਤੈਨੂੰ
ਕੁਛ ਨਹੀਂ ਇੱਥੇ ਤੁਸੀਂ।
ਫਿਰ ਲੈ
ਪਤਾ ਹੀ ਆ।
ਕੀ ਹੋਇਆ ਦੱਸੋ?
ਸਾਰੇ ਰਸਤੇ ਬਸ ਇੱਕੋ ਗੱਲ ਕਰੀ ਜਾਣ।
ਕੀ?
ਉੱਥੇ ਨਾ ਸੇਵਕ ਦੇ ਬਾਰੇ ਵੀ ਸਾਰੇ ਪੁੱਛਦੇ ਸੀ ਆਖਰ।
ਤੁਹਾਨੂੰ ਕਿਹਾ ਨਾ ਥੋੜਾ ਟਾਈਮ ਰੁਕੋ, ਆਪੇ ਸਭ ਸਹੀ ਹੋ ਜਾਣਾ। ਤੁਹਾਨੂੰ ਮੈਂ ਕਿਹਾ ਬੈਠਾ, ਮੈਂ ਆਪੇ ਸਹੀ ਕਰ ਲਾਂਗਾ।
ਹਾਂ,
ਉਹ ਤਾਂ ਗੱਲ ਠੀਕ ਆ ਬੇਟਾ ਤੇਰੀ, ਪਰ ਮਾਵਾਂ ਨੂੰ ਟੈਨਸ਼ਨ ਤੇ ਹੁੰਦੀ ਹੈ।
ਹਾਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਵੋ ਤੁਸੀਂ। ਮੈਂ ਕਿਹਾ ਘਬਰਾਓ ਨਾ, ਦੇਖੋ ਤੁਸੀਂ ਸਭ ਸਹੀ ਹੋ ਜਾਏ।
ਸੇਵਕ ਬਾਰੇ ਪੁੱਛਦੇ ਸੀ ਨਾ, ਤੇ ਸੇਵਕ ਦੀ ਜਗ੍ਹਾ ਸਗੋਂ ਤੁਸੀਂ ਖੜੇ ਸੀ, ਤੁਸੀਂ ਕਹਿ ਸਕਦੇ ਸੀ ਨਾ ਕਿ ਹਾਂ ਵੀ ਤੁਸੀਂ ਇਹ ਕਹਿ- ਮੈਂ ਵੀ ਇਹੀ ਕਿਹਾ ਸਾਰਿਆਂ ਨੂੰ, ਮੈਂ ਕਿਹਾ ਵੀ ਉਹ ਕਿਤੇ ਕੰਮ 'ਚ ਬਿਜ਼ੀ ਸੀਗਾ ਸੇਵਕ, ਤੇ ਇਸੇ ਕਰਕੇ ਮੰਮੀ ਹੋਰੀ ਆਏ ਹੈ, ਸਗੋਂ ਇੱਕ ਓਹਲਾ ਰਹਿ ਗਿਆ।
ਹਾਂ।
ਤੇ ਤੁਸੀਂ ਇਹ ਟੈਨਸ਼ਨ ਨਾ ਲਓ, ਹੈ ਸੇਵਕ ਨੂੰ ਵੀ ਅਕਲ ਆ ਜਾਏਗੀ, ਉਹਨੂੰ ਸਮਝ ਨਹੀਂ ਹੈ ਹੱਲੇ।
ਤੁਸੀਂ ਥੋੜੀ ਦੇਰ ਰੁਕੋ, ਸੇਵਕ ਵੀ ਆਪੇ ਤਾਂ ਚੱਲ ਕੇ ਆਏਗਾ ਤੁਹਾਡੇ ਕੋਲ।
ਹਾਂ, ਚੱਲ ਚੱਲ ਕੇ ਆਏਗਾ।
ਉਹਨੂੰ ਵੀ ਪਤਾ ਲੱਗੇਗਾ ਵੱਡਿਆਂ ਦਾ ਕੀ ਵੈਲਿਊ ਹੁੰਦੀ ਘਰ ਦੇ ਵਿੱਚ, ਵੱਡਿਆਂ ਦਾ ਕੀ ਮੁੱਲ ਹੈ।
ਹਾਂ।
ਕਹਿੰਦਾ ਨਾ ਨੋਆਂ ਨਾਲੋਂ ਮਾਸ ਨਹੀਂ ਅੱਡਣ ਦੇ, ਮੈਂ ਤਾਂ ਉਂਗਲ ਹੀ ਵੱਢਤੀ। ਇਹ ਕਹਿਣਾ ਹੈ, ਕਹਿਣ ਦੀਆਂ ਗੱਲਾਂ ਹੈ, ਕਹਿਣ ਦੀਆਂ ਗੱਲਾਂ ਦਾ ਕੋਈ ਮੁੱਲ ਨਹੀਂ ਪੈਂਦਾ। ਜੋ ਅਸਲੀਅਤ ਹੈ ਨਾ, ਉਹਨੂੰ ਕੋਈ ਮਿੱਟੀ ਨਹੀਂ ਪਾ ਸਕਦਾ ਗਾ।
ਨਾ ਨਾ, ਬਿਲਕੁਲ।
ਅੱਜ ਨਹੀਂ ਭਲਕੇ ਕਦੀ ਨਾ ਕਦੀ ਉਹਨੂੰ ਇਹ ਚਾਨਣ ਜ਼ਰੂਰ ਪਏਗਾ। ਜਦੋਂ ਦੀ ਮੰਮੀ ਮੈਂ ਬੋਲ ਕੇ ਆਈ ਆ ਉਧਰ ਨਾ, ਭਾਬੀ ਉਹਨਾਂ ਨਾਲ ਨਾ ਇੱਕ ਪਿਆਰ ਬੜਾ ਪਿਆ ਸੀ, ਗਵਾਂਢੀ ਹੈਗੇ ਸੀ, ਤੇ ਉਹ ਇੱਧਰ ਕਿਤੇ ਆਏ ਹੋਣੇ ਕਿਸੇ ਪਾਸੇ, ਮੈਨੂੰ ਮਿਲ ਪਏ ਸਲੂਨ ਮੈਂ ਗਈ ਸਾਂ ਜਦੋਂ, ਤੇ ਮੈਨੂੰ ਬੜੀ ਸੋਹਣੀ ਤਰ੍ਹਾਂ ਮਿਲੇ, ਸਾਰੀ ਗੱਲਬਾਤ ਕੀਤੀ।
ਹੂੰ। ਅੱਛਾ। ਹੂੰ।
ਦੱਸਣ ਦੇ ਸੀ ਕਿ ਸੇਵਕ ਦੇ ਨਾ ਮਤਲਬ ਚਿਹਰਾ ਜਿਸ ਤਰ੍ਹਾਂ ਨਾ ਉਦਾਸ ਨਹੀਂ ਹੁੰਦਾ ਬੰਦੇ ਦਾ, ਚਿਹਰੇ ਤੇ ਕੋਈ ਖੁਸ਼ੀ ਨਹੀਂ ਹੁੰਦੀ ਜਾਂ ਕਿਸੇ ਪਰੇਸ਼ਾਨੀ ਚ ਹੈਗਾ ਹੈ।
ਅੱਛਾ। ਹੂੰ ਹੂੰ ਹੂੰ।
ਤੇ ਮੈਂ ਫਿਰ ਮਨ ਚ ਕਵਾਂ, ਮੈਂ ਕਿਹਾ ਪੈਸਿਆਂ ਦੇ ਲੋਸ ਨੂੰ ਲੈ ਕੇ ਬਸ ਚੁੱਪ ਬੈਠਾ ਹੈ, ਰਿਸ਼ਤਿਆਂ ਦਾ ਜਿਹੜਾ ਲੋਸ ਹੋਣ ਦਿਆ ਉਹ ਉਹਨੂੰ ਸਮਝ ਨਹੀਂ ਆਉਣ ਦਿਆਗਾ।
ਹਾਂ, ਸਮਝ ਨਹੀਂ ਹਾਲੇ, ਅਣਜਾਣ ਮੱਤ ਹੈ ਨਾ, ਹਾਲੇ ਜਨਾਨੀ ਪਿੱਛੇ ਲੱਗਾ।
ਜਨਾਨੀ ਪਿੱਛੇ ਲੱਗਾ ਹੈ।
ਜਦੋਂ ਉਹਨੂੰ ਸਮਝ ਆਣੀ ਹੈ ਨਾ, ਉਦੋਂ ਨੂੰ ਉਹਨੇ ਆਪੇ ਹੀ ਭੱਜਿਆ ਨਾ।
ਦੇਖੋ ਨਾ, ਕਿਸੇ ਦੇ ਮਗਰ ਲੱਗ ਕੇ ਇੱਕਦਮ ਕੋਈ ਫੈਸਲਾ ਨਹੀਂ ਲੈਣਾ ਚਾਹੀਦਾਗਾ।
ਹੈਂ।
ਹਮੇਸ਼ਾ ਬੰਦੇ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਮੈਂ ਕੀ ਕਹਿ ਰਿਹਾ, ਮੈਂ ਕੀ ਕਰ ਰਿਹਾ।
ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਆਪਣੀ ਸੱਸ ਦੇ ਪਿੱਛੇ ਲੱਗਦਾ ਰਿਹਾ। ਸੱਸ ਪਿੱਛੇ ਲੱਗ ਕੇ ਥੋੜਾ ਕੁਝ ਹੋਇਆ ਵਾ ਤੁਹਾਡੇ ਸਾਹਮਣੇ।
ਹਾਂ, ਬਹੁਤ ਕੁਛ ਹੈ।
ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸਿਆ ਖੁੱਲ ਕੇ, ਤੁਸੀਂ
ਤੇ ਉਹਦੀ
ਬਿਲਕੁਲ ਬਿਲਕੁਲ।
ਮੈਨੂੰ ਇੰਨਾ ਪਿਆਰ ਦਿੱਤਾ।
ਸੱਸ ਦੇ ਸਿੱਖਿਆ ਤੇ ਕੁੜੀ ਜਾਂਦੀ ਹੈ, ਜੋ ਕੁਛ ਉਹਨੂੰ ਸਿਖਾ ਕੇ ਗਈ ਹੈ, ਸਮਝਾ ਕੇ ਗਈ ਹੈ, ਉਹੀ ਕੁਛ ਤੇ ਉਹ ਕਰਨ ਦੀ ਹੈ।
ਬਸ ਉਹੀ ਮੱਤ ਉਹ ਪੜੀ ਹੈ ਜੋ ਕੁਛ,
ਸਾਰੇ ਕਾਰਨਾਮੇ ਮਾਂ ਦੇ ਹੀ ਆ।
ਉਹ ਜਦੋਂ ਮੱਤ ਤੋਂ
ਉਹੀ ਗੱਲ ਹੈ ਨਾ। ਹੈ ਕੋਈ ਗੱਲ ਨਹੀਂ, ਤੁਸੀਂ ਇਹ ਟੈਨਸ਼ਨ ਨਾ ਲਓ, ਇਹ ਮੁੰਡਾ ਤੁਹਾਡਾ ਤੁਹਾਡੇ ਕੋਲ ਵਾਪਸ ਜ਼ਰੂਰ ਆਏਗਾ, ਕਿਉਂਕਿ ਪਤਾ ਕੀ ਹੈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਜ਼ਰੂਰ ਆਉਂਦਾ ਹੈ।
ਪਰ ਸ਼ਾਮਾਂ ਵੀ ਲੇਟ ਪਈ ਜਾਣ ਡਈ ਹੈ। ਅੱਜ ਮਹੀਨਾ ਬੀਤ ਗਿਆ ਵੈ। ਵੇਖੋ, ਪੰਜ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਮੰਮੀ ਮੈਨੂੰ ਗੁਰਦੁਆਰੇ ਸਾਹਿਬ ਮਿਲੇ। ਉਹ ਵੀ ਤੁਹਾਡੀ ਸੀ, ਮੈਨੂੰ ਹੱਥ ਸੀ, ਤੁਸੀਂ ਮੈਨੂੰ ਨਾਲ ਲੈ ਕੇ ਗਏ।
ਨਹੀਂ ਨਹੀਂ, ਉਹ ਵਾਹਿਗੁਰੂ ਦਾ ਹੱਥ ਸੀਗਾ ਤੇ ਆਪਾਂ ਮਿਲ ਪਏ।
ਤੇ ਚਲੋ ਉਦਣ ਮਿਲ ਪਏ।
ਹਾਂ,
ਪਰ ਵੇਖੋ, ਬੇਸ਼ਰਮ ਨੇ ਇੱਕ ਫੋਨ ਕਰਕੇ ਨਹੀਂ ਕਿਹਾ ਕਿ ਘਰੋਂ ਚਲ ਗਈ ਉਹ ਮਾਂ, ਜਾਂ ਤੇਰੀ ਜਾਂ ਮੇਰੀ ਜਾਂ ਸਾਡੀ ਵਰਡ ਕਰਕੇ ਕਹਿੰਦਾ। ਅੱਗੋਂ ਮੈਨੂੰ ਪੁੱਠਾ ਪੈ ਗਿਆ। ਚਾਨਣ ਤਾਂ ਬਥੇਰਾ ਪਾ ਕੇ ਆਈ ਉਹਦੀ ਅਕਲ ਤੇ ਕਿ ਸ਼ਾਇਦ ਪੈ ਜਾਏ।
ਤੇ ਉਹ ਤਾਂ ਪਾਗਲ ਆ, ਗੁੱਸੇ ਦੇ ਵਿੱਚ ਆਪਣਾ ਨੁਕਸਾਨ ਆਪੇ ਕਰੀ ਜਾਂਦੇ ਆ।
ਇਹੀ ਨਹੀਂ ਨਾ ਉਹਨੂੰ ਸਮਝ ਆਉਂਦੀ।
ਉਹ ਜਿਹੜਾ ਉੱਥੇ ਜਾ ਕੇ ਸਾਈਨ ਕਰਕੇ ਆਇਆ, ਭਾਈਵਾਲੀ ਤੋੜ ਕੇ ਆਇਆ, ਉਦੋਂ ਮੈਨੂੰ ਥੋੜਾ ਮਿਲਿਆ ਕੋਈ।
ਇਹ ਹਾਂ,
ਉਹ ਤੇ ਆਫਿਸ ਜਾ ਕੇ ਆਪੇ ਦਵਾ ਦਵ ਸਾਈਨ ਕਰਕੇ ਤੇ ਭਾਈਵਾਲੀ ਤੋੜ ਕੇ ਦੇ ਆ ਗਿਆ ਘਰ।
ਇਹ ਨਾ
ਮੰਮੀ ਇਹਨਾਂ ਦੀ ਵੇਖੋ ਨਾ, ਫੇਰ ਵੀ ਇਮਾਨਦਾਰੀ ਵੀ ਹੈ, ਭਲਮਾਨਸ ਵੀ ਹੈ।
ਹਾਂ
ਤੂੰ ਇੰਨਾ ਲੱਖਾਂ ਦਾ ਨੁਕਸਾਨ ਕਰਕੇ ਆਇਆ, ਉਹ ਆਪਣੇ ਵੱਲੋਂ ਖੁਦ ਜੋ ਵੀ ਪ੍ਰੋਫਿਟ ਨਹੀਂ ਵੀ ਹਜੇ ਆਇਆ ਨਾ, ਜੋ ਪ੍ਰੋਫਿਟ ਕਹਿੰਦੇ ਜੋ ਸਾਨੂੰ ਦਿਖਦਾ ਪਿਆ, ਹਜੇ ਇਹਨਾਂ ਨੇ ਪੱਚੀ ਲੱਖ ਦਾ ਪ੍ਰੋਫਿਟ ਕੱਢਿਆ।
ਦਿੱਤਾ।
ਕਹਿੰਦੇ ਜੋ ਦਿਖਦਾ ਪਿਆ ਨਾ, ਮੈਂ ਇੰਨਾ ਕੁ ਪਾ ਦੇਣਾ, ਮੈਂ ਵਾਧਾ ਘਾਟਾ ਮੈਂ ਬਾਅਦ ਚ ਕਰ ਲਾਂਗਾ।
ਚੱਲ ਪੁੱਤ, ਸ਼ਾਬਾਸ਼ ਇਹਦੇ ਫਿਰ ਵੀ। ਹਾਂ।
ਹਾਂਜੀ, ਪਰ ਉਹ ਅਹ, ਆਪਣਾ ਅੰਜਲੀ ਭਾਬੀ ਹੋਣੀ ਕਹਿੰਦੇ ਸੀ ਮੈਂ ਹੀ ਨਾਲ ਜਾਵਾਂਗੀ। ਮੈਂ ਤੇ ਕਿਹਾ ਜਿਹੜਾ ਮਰਜ਼ੀ ਜਾ ਕੇ ਦੇ ਘਰ ਆਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹਾਂ, ਕੋਈ ਗੱਲ ਨਹੀਂ, ਸਾਡੇ 'ਚ ਹੈ ਹੀ ਨਹੀਂ,
ਇਹ ਕਹਿੰਦੇ ਮੈਂ ਵੀ ਜਾਣਾ ਮੈਂ।
ਤੇ ਮੈਂ ਤੇ ਜਾਵਾਂਗਾ ਭਾਊ, ਮੈਂ ਤਾਂ ਉਹਨੂੰ ਦੇ ਕੇ ਹੀ ਆਵਾਂਗਾ ਨਾ, ਮੈਂ ਤੇ ਆਪਣੇ ਹਿੱਸੇ
ਸਾਡੇ 'ਚ ਇਹੋ ਜਿਹਾ ਵਿਚਾਰ ਹੀ ਕੋਈ ਨਹੀਂ।
ਨਹੀਂ ਜੀ, ਤੁਸੀਂ ਨਾ ਜਾਇਓ,
ਫੜਾ ਕੇ ਆਵਾਂਗਾ ਨਾਲ।
ਪਤਾ ਫਿਰ ਬੋਲੇਗਾ ਸੇਵਕ, ਤੁਹਾਨੂੰ ਵੇਖ ਕੇ ਫਿਰ ਗਰਮ ਹੋ ਜਾਏਗਾ।
ਮੈਂ ਨਹੀਂ ਤੁਹਾਡੀ ਬੇਇੱਜ਼ਤੀ ਬਰਦਾਸ਼ਤ ਕਰ ਸਕਦੀ।
ਮੈਂ ਕਹਿੰਨੀ ਆ ਵੀ ਤੁਸੀਂ ਨਾ ਹੀ ਸਾਹਮਣੇ ਹੋ।
ਹਾਂ,
ਭਾਬੀ, ਇੱਕ ਵਾਰੀ ਚਾਨਣ ਤੇ ਪਵਾਂਗਾ ਨਾ ਉਹਨੂੰ।
ਮੰਨਦੀ ਆ, ਪਰ ਕੋਈ ਨਹੀਂ, ਅੰਜਲੀ ਤੇ ਛੋਟੇ ਨੂੰ ਭੇਜ ਦਾਂਗੇ ਨਾ, ਉਹ ਦੇ
ਹਾਂ,
ਉਹ ਚਲ ਜਾਣ।
ਆਣਗੇ, ਘਰ ਦੇ ਹੀ ਮੈਂਬਰ ਆ।
ਪਤਾ ਗੱਲ ਕੀ, ਦੇਖੋ ਐਵੇਂ ਚਲੋ ਤੇ ਜਿੱਦਾਂ ਤੁਸੀਂ ਕਹਿੰਦੇ ਹੋ ਮੈਂ ਕਰ ਲੈਣਾ, ਪਰ ਜੇ ਕਿਤੇ ਉਹਨਾਂ ਨੂੰ ਮਾੜਾ ਮੋਟਾ ਉਹਨੇ ਕੀ ਬੋਲ ਰਿਹਾ, ਫਿਰ ਨਾ ਮੈਨੂੰ ਕਹਿਣਾ ਤੁਸੀਂ ਕੁਛ।
ਹਾਂ,
ਨਹੀਂ ਨਹੀਂ, ਨਾਲ ਵੱਡੇ ਭਾਬੀ ਜਾਣਗੇ,
ਮੈਂ ਜਾਊਂਗੀ ਨਾਲ।
ਹਾਂ
ਹੋ ਸਕਿਆ ਤੇ ਮੈਂ ਵੀ ਹੋ ਆਵਾਂਗੀ, ਪਰ ਤੁਸੀਂ ਨਾ ਹਜੇ ਜਾਇਓ।
ਹਾਂ, ਫਿਰ ਮੈਂ ਤਸੱਲੀ ਕਰਾਵਾਂਗਾ ਜੇ ਜਾ ਕੇ, ਫਿਰ ਨਾ ਮੈਨੂੰ ਇੰਨੀ ਗੱਲ ਕਹਿਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਜਾਊਂਗੀ ਸਾਗਰ, ਤੇ ਮੈਂ ਆਪ ਗੱਲ ਕਰਕੇ ਆਊਂਗੀ ਤੇ
ਹਾਂ, ਕੋਈ ਗੱਲ ਨਹੀਂ, ਠੀਕ।
ਤੇ
ਹੱਥੀਂ ਉਹਨੂੰ ਫੜਾ ਕੇ ਆਵਾਂਗੇ, ਠੀਕ ਹੈ ਨਾ।
ਤੁਸੀਂ ਜਿੱਦਾਂ ਕਹਿੰਦੇ ਹੋ, ਜਿੱਦਾਂ ਤੁਸੀਂ ਕਹਿੰਦੇ, ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉੱਦਾਂ ਕਰ ਲਓ।
ਬਾਕੀ ਪਿੰਡ ਵਾਲਾ ਘਰ ਜਿਹੜਾ ਨਾ, ਉਹ ਜਿਹੜਾ ਪਲਾਟ ਹੈ, ਪਿੰਡ ਵਾਲਾ ਨਹੀਂ, ਪਲਾਟ ਹੈ ਨਾ ਜਿਹੜਾ, ਉਹਦੇ ਤੇ ਆਪਾਂ ਦੋ ਕਮਰੇ ਬਣਵਾ ਦੇਣ ਲੱਗੇ ਹਾਂ, ਠੀਕ ਹੈ, ਰਸੋਈ ਰਸੋਈ ਬਣਵਾ ਦੇਣ ਲੱਗੇ ਹਾਂ।
ਹਾਂਜੀ।
ਤੁਹਾਨੂੰ ਜੇ ਜ਼ਿਆਦਾ ਮਹਿਸੂਸ ਹੁੰਦਾ ਨਾ ਇੱਥੇ, ਜੇ ਤੁਹਾਨੂੰ ਮਹਿਸੂਸ ਹੁੰਦਾ ਤੇ ਆਪ ਤੁਸੀਂ ਉੱਥੇ ਰਹਿ ਲੈਣਾ, ਠੀਕ
ਤੁਹਾਨੂੰ ਕੋਈ ਇੱਥੇ ਪ੍ਰੋਬਲਮ ਆਉਂਦੀ ਹੈ?
ਤੁਸੀਂ ਬੇਟਾ ਸਿਆਣੇ ਹੋ, ਮਾਂ ਪਿਓ ਕਦੇ ਧੀਆਂ ਘਰ ਰਹਿ ਪਾਉਂਦੇ ਆ?
ਹੈ ਨਾ।
ਪੁੱਤ ਤੇ ਪੁੱਤ,
ਤੁਸੀਂ ਹੁਣ ਧੀ ਨਾ ਨਾ ਗਿਣੋ ਉਹਨੂੰ, ਹੁਣ ਆ- ਆ ਪੁੱਤਰ ਨੂੰ ਪੁੱਤਰ ਗਿਣੋ ਨਾ।
ਚਲੋ ਮੇਰਾ ਪੁੱਤ ਹੀ ਆ, ਪਰ ਫਿਰ ਵੀ ਧੀਆਂ ਦੇ ਘਰ ਨਹੀਂ ਪੈਂਦੇ।
ਅੱਛਾ, ਮਤਲਬ ਕਿ ਉਹ ਧੀ ਤੁਹਾਡੀ ਤੇ ਮੈਂ ਕੁਛ ਨਹੀਂ ਤੁਹਾਡਾ।
ਧੀਆਂ ਦੇ ਕੇ ਪੁੱਤ ਸੇੜਿਆ ਨਾ, ਧੀ ਦੇ ਕੇ ਪੁੱਤ ਸੇੜਿਆ ਨਾ,
ਮੈਂ ਸਭ ਗੱਲਾਂ ਤੁਹਾਡੀਆਂ ਮੰਨਦੀ, ਪਰ ਮਾਂ ਜਿਹੜੀ ਹੁੰਦੀ ਹੈ ਨਾ, ਉਂਗਲਾਂ ਵੇਖੋ ਪੰਜ ਹੈ, ਜਿਹੜੀ ਵੱਢੀ ਜਾਏਗੀ ਉਹਦੇ ਤੇ ਦਰਦ ਹੋਏਗੀ।
ਉਹ ਤਾਂ ਗੱਲ ਸਹੀ।
ਤੁਸੀਂ ਸਿਆਣੇ ਜੇ, ਚਲੋ ਵਾਹਿਗੁਰੂ ਇਹਨਾਂ ਦੀ।
ਚਲੋ ਕੋਈ ਨਹੀਂ, ਮੈਂ ਫਿਰ ਉੱਥੇ ਉਸਾਰੀ ਲਵਾਤੀ, ਕੰਮ ਸ਼ੁਰੂ ਕਰਾਤਾ।
ਕਿ ਮੰਮੀ ਥੱਲੇ ਦਾ ਪੋਰਸ਼ਨ ਬਣਿਆ ਉੱਥੇ ਨਾ, ਰੈਂਟ ਤੇ ਦਿੱਤਾ ਹੋਇਆ ਬੜੀ ਦੇਰ ਦਾ, ਤੁਹਾਨੂੰ ਉੱਪਰਲਾ ਬਣਾ ਕੇ ਦਵਾਂਗੇ ਆਰਾਮ ਨਾਲ।
ਫਿਰ
ਤੁਸੀਂ ਆਰਾਮ ਨਾਲ ਉੱਪਰ ਰਹਿਣਾ, ਇੱਕ ਥੱਲੇ ਦੇਖ ਰੇਖ ਰਹੇਗੀ,
ਉਹ ਥੱਲੇ
ਹਾਂ
ਇੱਕ ਤੁਹਾਡਾ ਮਨ ਲੱਗਾ ਰਹੇਗਾ, ਅਸੀਂ ਤੇ ਆਂਦੇ ਰਵਾਂਗੇ।
ਦੇ ਥੱਲੇ ਜਿਹੜੇ ਆਣਗੇ ਉਹ ਤੁਹਾਨੂੰ ਕਿਰਾਇਆ ਫੜਾਈ ਜਾ ਕਰਨਗੇ, ਬਸ ਤੁਸੀਂ ਕਿਰਾਇਆ ਗਿਣ ਕੇ ਉਹਨਾਂ ਕੋਲ ਰੱਖ ਲਿਆ ਕਰਿਓ।
ਬਿਲਕੁਲ,
ਉਹਨੂੰ ਤਾਂ ਤੁਸੀਂ ਆਪਣਾ ਘਰ ਮੰਨ ਕੇ ਚੱਲਿਓ ਨਾ, ਮੈਨੂੰ ਵੀ ਤਾਂ ਫਖਰ ਹੋਵੇ ਮੈਂ ਵੀ ਪੁੱਤਾਂ ਨਾਲੋਂ ਵੱਧ ਕੇ ਚੱਲੀ ਆ।
ਨਾਲੇ ਪੇਕੇ ਜਾਣ ਜੋਗੀ ਹੋਏਗੀ, ਕੋਲ
ਕੋਈ ਨੀ ਪੁੱਤ।
ਠੀਕ
ਜਾਇਆ
ਹਾਂ, ਨਹੀਂ ਨਹੀਂ
ਹੈ ਨਾ?
ਕਰੇਗੀ ਤੁਹਾਡੇ
ਨਹੀਂ,
ਨਾ,
ਕੋਲ ਰਹਿਣ।
ਹੈਨਾ।
ਜਦੋਂ ਮਰਜ਼ੀ ਆਉਣ।
ਤੁਸੀਂ ਟੈਨਸ਼ਨ ਨਾ ਕਿਸੇ ਗੱਲ ਦੀ ਲਿਆ ਕਰੋ, ਮੈਂ ਬੈਠੀ ਆ ਨਾ।
ਅਸੀਂ ਤੇ ਵੇਖੋ ਨਾ ਅੰਜਲੀ ਹੋਰਾਂ ਨੂੰ ਰੋਕਦੇ ਨਾ ਇਹਨੂੰ ਕਦੀ ਰੋਕਾਂਗੇ।
ਚੱਲ ਪੁੱਤ, ਕਦੀ ਤੇ ਪਰਤੇਗਾ ਹੀ।
ਜਿਵੇਂ ਮਰਜ਼ੀ ਜਾਵੇ ਆਵੇ, ਖੁਸ਼ ਜਿੱਦਾਂ ਖੁਸ਼ ਹੈ ਨਾ, ਆਪਾਂ ਉਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ।
ਵੇਖੋ ਮੰਮੀ, ਦਿਨ ਚੜੇ ਨਾ ਤੁਸੀਂ ਗੁਰਦੁਆਰੇ ਜਾਂਦੇ ਸੀ, ਪਾਠ ਪੂਜਾ ਕੀਤੀ, ਹਰ ਵੇਲੇ ਤੁਹਾਡੇ ਮੂੰਹ 'ਚ ਨਾ ਰੱਬ ਦਾ ਨਾਂ ਹੀ ਰਿਹਾ।
ਚਲੋ ਮੈਂ ਰੱਬ ਦਾ
ਦੁੱਖ ਆਣੇ ਨਾ, ਇਹ ਵੀ ਚੰਗੇ ਹੁੰਦੇ ਨੇ। ਇੱਥੋਂ ਸਾਨੂੰ ਨਾ ਚੰਗੇ ਦੀ ਤੇ ਮਾੜੇ ਦੀ ਹਮੇਸ਼ਾ ਪਹਿਚਾਣ ਹੋ
ਪਛਾਣ।
ਪਹਿਚਾਨ।
ਜਾਂਦੀ ਹੈ। ਨਾਲ ਸਾਨੂੰ ਅੱਗੇ ਚੱਲ ਕੇ ਕਿਵੇਂ ਅੱਗੇ ਵਧਣਾ ਚਾਹੀਦਾ ਹੈ, ਉਹਦਾ ਵੀ ਸਾਨੂੰ ਪੈਰ ਰੱਖਣ ਦਾ ਇੱਕ ਨਾ ਰਸਤਾ ਪਤਾ ਲੱਗਦਾ ਵੈ।
ਰਸਤਾ ਪਤਾ ਲੱਗਦਾ
ਤੇ ਉਹ ਦੁੱਖ ਰੱਬ ਦਿੰਦਾ ਹੀ ਤਾਂ ਵਾ,
ਹਾਂ,
ਹਾਂ,
ਕਿ ਅੱਗੋਂ ਸੁੱਖ
ਦੁੱਖ ਓਦਾਂ ਥੋੜਾ ਦੇ ਦਿੰਦਾ, ਦੁੱਖ ਦਿੰਦਾ ਹੀ ਤਾਂ ਵਾ ਕਿ ਤੁਹਾਨੂੰ ਚਾਨਣ ਪਾਉਂਦਾ ਉਹ,
ਪਾਉਂਦਾ ਹੈ। ਤੇ ਸੁੱਖ ਵੇਖੋ ਤੁਹਾਡੇ ਕਰਮਾਂ 'ਚ ਕਿੰਨੇ ਆ,
ਕਿ ਜਿਹੜੇ ਜੀ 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 ਤੁਹਾਡੇ ਪਿੱਛੇ ਕਹਿੰਦੇ ਫਿਰਦੇ, ਉਹਨੂੰ ਚਾਨਣ ਪਾ ਦਿੰਦਾ ਕਿ ਉਹ ਕਿੰਨੇ ਜੋਗੇ ਹੈਗੇ ਆ।
ਚਲੋ ਮਹਾਰਾਜ ਜੀ ਦੀ ਧੀ ਸੁਖੀ ਉਹਦੇ।
ਉਹਦਾ ਜੱਗ।
ਜਗ।
ਦੇਖੋ, ਪੁੱਤਾਂ ਨਾਲੋਂ ਵੱਧ ਕੇ ਤੁਹਾਡਾ ਜਵਾਈ ਹੈ।
ਚਲੋ
ਧੀ ਤੁਹਾਡੀ ਨੂੰ ਇੰਨਾ ਕੁ ਪਿਆਰ ਦਿੰਦੇ ਪਏ ਨੇ, ਮੇਰੇ ਦੋਨੋਂ ਵੱਡੇ ਭਾਬੀਆਂ ਭਾਜੀ ਹੁਣੀ ਇੰਨਾ ਪਿਆਰ ਦਿੰਦੇ ਪਏ ਨੇ। ਮੈਂ ਤਾਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਮੰਮੀ ਕਿ ਮੇਰੇ ਕਰਮ ਇੰਨੇ ਚੰਗੇ ਹੋਣਗੇ। ਰੀਆਂ ਨੂੰ ਤਾਂ ਹੱਥਾਂ 'ਚ ਚੁੱਕ ਚੁੱਕ ਬਹਿੰਦੇ ਨੇ।
ਚੱਲ ਪੁੱਤ, ਵਾਹਿਗੁਰੂ ਇਹਨਾਂ ਨੂੰ ਤਰੱਕੀਆਂ ਦੇਵੇ, ਇਹਨਾਂ ਦੇ ਜਿਹੜੇ ਵੱਡੇ ਬੈਠੇ ਆ ਇਹਨਾਂ ਨੂੰ ਮਹਾਰਾਜ।
ਵੇਖੋ ਤੁਸੀਂ ਸਾਡੇ ਕੋਲ ਹੈ ਤੇ ਤੁਸੀਂ ਆਸ਼ੀਰਵਾਦ ਦੇ ਰਹੇ ਹੋ ਨਾ ਸਾਨੂੰ,
ਹਾਂ
ਉਸ ਦਿਨ
ਹੈ।
ਇਹ ਵੀ ਕੋਈ ਕੋਈ ਜਾਣਦਾ ਨਾ, ਹਾਂ,
ਰੀਆ ਨਾ
ਇਹ ਤਾਂ ਹੈ, ਕੋਈ ਗੱਲ
ਆਸ਼ੀਰਵਾਦ ਵੀ ਕੋਈ ਕੋਈ ਲੈ ਸਕਦਾ।
ਉਸ ਦਿਨ ਰੀਆ ਨਾ ਸ਼ੋਰਟ ਡਰੈਸ ਕਿਤੇ ਭਾਜੀ ਹੁਣੀ ਲੈ ਆਏ ਤੇ ਮੈਂ ਪਾਣ ਨਾ ਦਵਾਂ।
ਨਹੀਂ। ਹੂੰ
ਭਾਜੀ ਕਹਿੰਦੇ ਨੇ ਸਾਡੀ ਧੀ ਐ, ਤੇਰੀ ਤੇ ਹੈ ਹੀ ਨਹੀਂ, ਤੇ ਤੂੰ ਇਹਨੂੰ ਪਾ।
ਹੂੰ
ਮੈਂ ਕਿਹਾ ਤੇ ਮਾਮੇ ਨੇ ਨਹੀਂ ਪਾਣ ਦੇਣੀ।
ਹੂੰ
ਕਹਿੰਦੇ ਮਾਮੇ ਕੋਲੋਂ ਵੀ ਇੱਕ ਦਿਨ ਪਵਾਉਣੀ ਹੈ ਕਿ ਪਵਾ, ਸਾਡੇ ਬੈਠੇ ਸਾਡਾ ਧੀ ਪੁੱਤ ਜੋ ਮਰਜ਼ੀ ਕੱਪੜਾ ਪਾਵੇ, ਕਿਸੇ ਦੀ ਕੋਈ ਜ਼ਰੂਰਤ ਨਹੀਂ ਕੁਛ ਕਹਿਣ ਦੀ।
ਬਿਲਕੁਲ
ਮਾਪਿਆਂ ਦੇ ਸਿਰ ਤੇ ਬੱਚੇ ਜੀਂਦੇ ਨੇ।
ਜਿੰਦੇ ਨੇ ਬਿਲਕੁਲ।
ਲੋਕੀ ਕਦੀ ਕਹਿੰਦੇ ਨੇ ਕਿ ਤੁਸੀਂ ਚੰਗੇ ਹੋ?
ਨਾ ਨਾ, ਹਾਂ, ਕਦੀ ਉਹਨਾਂ ਨੇ ਤਾਰੀਫ ਕੀਤੀ ਹੈ ਕਿਸੇ ਦੀ?
ਲੋਕੀ ਆਪਣਾ ਆਪ ਹੀ ਚੰਗਾ ਕਹਿੰਦੇ ਨੇ। ਬਸ
ਹੈ, ਕਿਉਂਕਿ ਉਹ ਬੁਰਾਈ ਵੱਲ ਭੱਜਦੇ ਨੇ ਵੀ ਇਹਦੀ ਬੁਰਾਈ ਕਰਦੀ ਹੈ ਕਿਸੇ ਤਰ੍ਹਾਂ ਜੇ ਕੀਤੀ ਜਾਂਦੀ ਹੈ, ਚੰਗਿਆਈ ਨਹੀਂ ਕਰਕੇ ਖੁਸ਼ ਹੈਗੇ।
ਹਾਂਜੀ,
ਉਹ ਮੌਕਾ ਲੱਭਦੇ ਨੇ ਬਸ ਕਿ ਬੁਰਾਈ ਕੱਢੀਏ।
ਹਾਂ,
ਉਹਨਾਂ ਦੇ ਘਰ ਸੌ ਬੁਰਾਈਆਂ ਹੋਣਗੀਆਂ ਪਰ ਕਦੀ ਨਹੀਂ ਕਰਨਗੇ, ਹਮੇਸ਼ਾ ਦੂਜੇ ਦੀ।
ਪਰ ਕਦੀ ਨਹੀਂ ਕਰਨੀ।
ਮੈਨੂੰ ਭਾਜੀ ਨੇ ਇੰਨੀ ਗੱਲ ਕਹੀ, ਕਹਿੰਦੇ ਪੁੱਤ ਕਦੀ ਵੀ ਧੀ ਪੁੱਤ ਨੂੰ ਕਿਸੇ ਕੱਪੜੇ ਵੱਲੋਂ ਮਨਾ ਨਹੀਂ ਕਰਨਾ ਲਾਣ ਵਾਂ, ਉਹ ਸਾਡੇ ਸਿਰ ਤੇ ਪਾਉਂਦੇ ਨੇ।
ਬਿਲਕੁਲ।
ਨਾਲ ਕੱਪੜੇ 'ਚ ਬੁਰਾਈ ਨਹੀਂ ਕਹਿੰਦੇ, ਵੇਖਣ ਵਾਲੇ ਦੀਆਂ ਅੱਖਾਂ 'ਚ ਹੈ, ਉਹਦੀ ਨਜ਼ਰਾਂ 'ਚ ਹੈ।
ਨਜ਼ਰਾਂ 'ਚ ਨਜ਼ਰਾਂ 'ਚ ਬੁਰਾਈ।
ਮੈਨੂੰ ਬੜੇ ਪਿਆਰ ਨਾਲ ਉਹਨਾਂ ਨੇ ਸਮਝਾਇਆ। ਮੈਂ ਕਿਹਾ ਭਾਜੀ ਤੁਸੀਂ ਜਿੱਦਾਂ ਕਹੋ। ਕਹਿੰਦੇ ਇਹ ਤੇਰੀ ਨਹੀਂ ਗੀ, ਇਹ ਸਾਡੀ ਹੈ, ਤੂੰ ਬਸ ਨਾ ਥੋੜਾ ਪਰੇ ਰਿਹਾ ਕਰ।
ਹੂੰ
ਮੈਂ ਕਿਹਾ ਠੀਕ ਹੈ।
ਚਲੋ ਆਮ ਹੀ ਨਹੀਂ ਚੰਗੇ, ਬੁਰਾ ਨਹੀਂ ਕੋਈ।
ਹਾਂ, ਚਲੋ ਜੀ, ਤੁਸੀਂ ਫਿਰ ਛੇਤੀ ਛੇਤੀ ਹੋ ਆਓ ਤੇ ਮੈਂ ਚਾਹ ਪਾਣੀ ਬਣਾਵਾਂ ਤੇ ਕੁਝ ਦਵਾਂ ਇਹਨਾਂ ਨੂੰ।
ਹਾਂ, ਚੱਲ ਠੀਕ ਹੈ, ਤੂੰ ਚਾਹ ਪਾਣੀ ਬਣਾ, ਫਿਰ ਮੈਂ ਹੋ ਗਿਆ ਮੰਮੀ।
ਠੀਕ ਹੈ, ਤੁਸੀਂ ਫਿਰ ਜਲਦੀ
ਠੀਕ ਆ,
ਚੰਗਾ ਭਾਬੀ, ਮਾਰਨਾ ਵਾਪਸੀ।
ਹੋ ਕੇ ਆਇਓ ਜਰਾ
ਠੀਕ ਹੈ, ਠੀਕ।
ਠੀਕ।
ਹਾਂ, ਮੈਂ ਛੇਤੀ ਆਉਣਾ।
ਰਜੇ ਮੈਂ ਨਾ ਗੁਆਂਢੀਆਂ ਘਰ ਮੁੰਡਾ ਆਇਆ ਨਾ, ਤੇ ਹੁਣ ਤਿਆਰ ਤਾਂ ਹੋਈ ਹੋਈ ਆ, ਤੇ ਮੈਂ ਉਧਰ ਸਗਨ ਪਾਵਾਂ ਜਰਾ।
ਟਾਈਮ ਨਾਲ। ਅੱਛਾ ਮੰਮੀ, ਅੱਛਾ ਠੀਕ ਹੈ ਭਾਬੀ, ਪਾਓ ਤੁਸੀਂ, ਕੋਈ ਗੱਲ ਨਹੀਂ,
ਹੈ। ਹਾਂ, ਤੇ ਤੁਸੀਂ ਵੀ ਚੇਂਜ ਚੂਜ ਕਰਨਾ ਤੇ ਕਰ ਲਓ, ਠੀਕ ਹੈ।
ਹੁਣੇ ਕਰ ਲੈਣੀ। ਮੈਂ ਚਾਹ ਪਹਿਲਾਂ ਮੰਮੀ ਨੂੰ ਥੋੜੀ ਜਿਹੀ ਬਣਾ ਦੇਵਾਂ।
ਹਾਂ, ਚਲ ਠੀਕ ਹੈ, ਠੀਕ।
ਚਾਹ ਬਣਾ ਦੇਵਾਂ?
ਹਾਂ।
ਨਹੀਂ ਬੇਟਾ, ਤੂੰ ਕੱਪੜੇ ਚੇਂਜ ਕਰ ਲਾ, ਕੋਈ ਨਹੀਂ, ਮੈਂ ਨਾ ਇੱਥੇ ਜਰਾ ਕੁ ਲੱਕ ਸਿੱਧਾ।
ਹਾਂ ਹਾਂ, ਲੱਕ ਸਿੱਧਾ ਕਰ ਲਓ ਮੰਮੀ। ਐ ਲਓ, ਮੈਂ ਤਾਂ ਕਿਹਾ ਲੇਟ ਜਾਓ ਭਾਵੇਂ,
ਹਮ, ਨਹੀਂ ਚਲ ਇੱਥੇ ਹੀ ਕਰ ਲੈਣੀ ਆ ਹਨਾ।
ਕੋਈ ਗੱਲ ਨੀ, ਕਰ ਲਓ।
ਹਮ।
ਉਹ ਸੇਵਕਾ, ਉਹ ਬਾਹਰ ਨਿਕਲ, ਉਹ ਤੁਹਾਡਾ ਕੰਜਰਖਾਨਾ ਹੀ ਰਹਿਣਾ ਵਾ। ਓਏ ਆ ਜਾ ਸਾਹਮਣੇ ਹੁਣ।
ਐ ਦੱਸਦਾ ਕਾਹਦਾ ਰੌਲਾ ਪਾਇਆ ਓਏ? ਦੱਸ ਮੈਨੂੰ ਕਿਹੜੀ ਵੱਟ ਕਹਿਣ ਡਿਆ ਤੂੰ? ਦੱਸ ਕਿਹੜਾ ਕੰਜਰਖਾਨਾ ਕਹਿਣ ਡਿਆ?
ਓਏ ਆ ਜਿਹੜੇ ਮੁੰਡੇ ਭਾਈ ਮੇਰੇ ਵੱਟ ਤੇ, ਉਹਨੂੰ ਕਾਹਦਾ ਕਿਉਂ ਨਹੀਂਗਾ?
ਉਹ ਜ਼ਮੀਨ ਸਾਡੀ ਆ, ਤੂੰ ਧੱਕੇ ਨਾਲ ਵੱਟ ਆਪਣੇ ਵੱਲ ਕੀਤੀ ਆ।
ਉਹ ਕਿਹੜੀ ਤੁਹਾਡੀ ਜ਼ਮੀਨ ਓਏ?
ਤੂੰ ਜ਼ਮੀਨ ਨਾਪ ਕੇ ਵੇਖ ਲੈ ਜਾ ਕੇ, ਜਾ ਲੈ ਜਿਹਨੂੰ ਲੈਣਾ ਈ।
ਉਹ ਕਿਹੜੀ ਜ਼ਮੀਨ? ਜ਼ਮੀਨ ਤੁਹਾਡੀ ਬੋਲਦੀ ਆ?
ਮੇਰੀ ਸੁਣ ਗੱਲ, ਉਹ ਸਾਡੀ ਜ਼ਮੀਨ ਸਾਡੇ ਨਾਲ ਬੋਲਦੀ ਏ, ਤੈਨੂੰ ਮੈਂ ਇੰਨੀ ਗੱਲ ਦੱਸਤੀ ਓ।
ਹੁਣ ਹੱਥ ਲਾ ਕੇ ਵਗਾ।
ਆ ਲੈ ਚੁੱਕ।
ਚੱਲ ਬੱਲੇ।
ਤੂੰ ਨਾ ਆਪਣੀ ਹੱਦ ਪਾਰ ਕਰਨ ਡਿਆ ਈ ਹੁਣ।
ਤੇ ਤੂੰ ਨਹੀਂ ਕੀਤੀ?
ਪੁੱਛ ਕੇ ਮਾਰੀ ਓਏ।
ਉਹ ਕਿਸੇ ਨੂੰ ਪੁੱਛ ਕੇ ਦਫੜ ਮਾਰਨਾ ਤੇਰੇ।
ਤੂੰ ਇੱਕ ਖਾ ਲੈਣੀ ਮੇਰੇ ਕੋਲ ਜੇ ਮੈਂ ਤੈਨੂੰ ਲਿਆ ਜਾਂਦਾ ਤੇਰਾ।
ਸ਼ਰਮ ਕਰੋ।
ਨਾ ਤਾਈ ਉਹਨੂੰ ਸਮਝਾ।
ਹਾਂ, ਤੁਹਾਨੂੰ ਨਹੀਂ ਮੈਂ ਇੱਥੇ ਖਲੋਤੀ
ਨਾ ਤਾਈ ਮੈਂ ਜ਼ਮੀਨ ਤੇ ਮੁੰਡੇ ਕਿੱਦਾਂ ਖਲਾ ਕੇ ਖਲੋਤਾ ਏ?
ਘਰ ਤੇ ਤੇਰੀ ਜ਼ਮੀਨ ਤੇ ਉਹੀ ਗੱਲ ਸ਼ਰੀਕਾਂ ਵਾਲੀ, ਕੱਲਾ ਕੱਲਾ ਵੇਖ ਕੇ ਤੇ ਸਿਰ ਤੇ ਚੜੇ
ਸ਼ਰੀਕਾ ਵਾਲੀ ਗੱਲ ਨੀ ਗੀ, ਉਹਨੂੰ ਸਮਝਾ ਤਾਈ।
ਓਹੋ, ਕੀ ਸਰੀਕਾ ਵਾਲੇ ਲਾਈ ਤੁਸੀਂ?
ਜੇ। ਹੈਂ?
ਜੇ ਮੈਂ ਘੜੀ ਵਿਆਹ ਚਲੇ ਗਏ ਤੇ ਤੁਸੀਂ ਆਉਂਦਿਆਂ ਨੂੰ ਮੁੰਡੇ ਨੂੰ ਘੇਰ ਕੇ ਬੈਠੇ ਜੇ ਦੋਵੇਂ ਜਾਣੇ।
ਹਾਂ ਹਾਂ, ਅੱਛਾ, ਤੇ ਆਪਣੇ ਮੁੰਡੇ ਨੂੰ ਤੇ ਪੁੱਛ ਪਹਿਲਾਂ ਕਿੱਦਾਂ।
ਆਪਣੇ ਨੂੰ ਵੀ ਪੁੱਛ ਲਓ।
ਹਾਂ ਹਾਂ।
ਚਾਚੀ ਗੱਲ ਪਹਿਲਾਂ ਇਹਨੇ ਕੀਤੀ, ਮੈਂ ਨਹੀਂ ਉਹ ਕੀਤੀ।
ਸ਼ੁਰੂਆਤ ਤੂੰ ਪਹਿਲਾਂ ਕੀਤੀ ਆ।
ਤੂੰ ਵਾਜਾਂ ਮਾਰਨ ਡਿਆ, ਵਾਜਾਂ ਮਾਰ ਮਾਰ ਸੱਦਣ ਡਿਆ ਤੇ ਉਹ ਕੌਣ ਡਿਆ?
ਓਹੋ, ਚੁੱਪ। ਗੱਲ ਕੀ ਹੋਈ ਕਰਨ?
ਓਏ ਆਪਣੀ ਜ਼ਮੀਨ ਦੇ ਮੁੰਡੇ ਖਲਾ।
ਹਾਂ, ਚੱਲ
ਕਿਹੜੀ ਜ਼ਮੀਨ ਆ? ਮੈਂ ਤੈਨੂੰ ਦੋਹਰੇ ਕਹਿਣਾ, ਜ਼ਮੀਨ ਉਹ ਸਾਡੀ ਓ, ਤੁਹਾਡੀ ਜ਼ਮੀਨ ਉਹ ਵੱਟ ਮੈਂ ਪਾਈ ਉੱਤੇ, ਤੈਨੂੰ ਮੈਂ ਇੰਨੀ ਗੱਲ ਦੱਸਤੀ।
ਉਹ ਜਿਹੜੀ ਸਾਡੀ ਤੇਰੀ ਨਹੀਂ ਬੋਲਦੀ। ਉਹ ਤੂੰ ਵੱਟ ਬਾਈ, ਜ਼ਮੀਨ ਤਾਂ ਸਾਡੀ ਆ ਨਾ।
ਉਹ ਚੁੱਪ ਕਰ ਜਾ।
ਹੁਣ ਇਹਨੂੰ ਚੁੱਪ ਕਰਾ।
ਉਹ ਉੱਤੇ ਚੜਦਾ ਜਾਂਦਾ, ਉਹਨੂੰ ਨਹੀਂ ਬੁਲਾਇਆ ਜਾਂਦਾ।
ਆਹੋ, ਇਹ ਤੇ ਨੀ ਉੱਤੇ ਚੜਦਾ।
ਐਸਾ ਕੋਈ ਫਾਇਦਾ ਨਹੀਂ, ਚੁੱਪ ਕਰਕੇ ਜਾ ਕੇ ਨਾ ਥਾਣੇ
ਹੂੰ।
ਉਹ ਚਾਚੀ ਜਾ ਮਰਜ਼ੀ ਕਰ, ਤੂੰ ਚੁੱਪ ਰਹਿ।
ਰਿਪੋਰਟ ਦੇ।
ਜਿਹੜੀ ਤੂੰ ਲਿਸ਼ਕ ਪੁਸ਼ਕ ਜਾਨੀ ਹੋ।
ਓਏ ਮੇਰੀ ਮਾਤਾ ਨੂੰ ਨਾ ਬੋਲੀ, ਤੇਰੀ ਭੈਣ ਨੂੰ ਤੇਰੀ ਨੂੰ।
ਨਾ ਮੈਂ ਨਾ ਨਾ ਕਰਨਾ ਸੇਵਕ, ਸੇਵਕ ਨਾ ਕਰ ਪੁੱਤ, ਨਾ ਕਰ ਸੇਵਕ, ਨਾ ਕਰ ਪੁੱਤ, ਨਾ ਕਰ, ਨਾ ਕਰਨ, ਨਾ ਮਾਰੀ, ਨਾ ਮਾਰੀ ਮੇਰੇ ਪੁੱਤ ਨੂੰ, ਨਾ ਮਾਰੀ ਕਰਨ, ਨਾ ਕਰ, ਨਾ ਕਰ, ਨਾ ਕਰਨ, ਨਾ ਕਰਨ, ਮੇਰੇ ਮੁੰਡੇ ਨੂੰ ਨਾ ਮਾਰੀ ਸੇਵਕ, ਨਾ ਆ ਜਾ ਕਰਨ, ਨਾ ਮੇਰੇ ਮੁੰਡੇ ਨੂੰ ਨਾ ਕੁਛ ਕਹੀਂ, ਮੇਰੇ ਮੁੰਡੇ ਨੂੰ ਕੁਛ ਨਾ ਕਹੀਂ।
ਮੰਮੀ, ਮੰਮੀ, ਹਾਂ, ਕੀ ਹੈ ਜੇ?
ਅੰਜੂ, ਅੰਜੂ, ਅੰਜੂ ਮੇਰੀ ਗੱਲ ਸੁਣ। ਅੰਜੂ, ਸੇਵਕ ਨੂੰ ਸ- ਸੇਵਕ ਨੂੰ ਸਮਝਾ ਅੰਜੂ, ਮੈਂ ਸੇਵਕ ਬਗੈਰ ਨਹੀਂ ਰਹਿ ਸਕਦੀ ਅੰਜੂ, ਮੈਂ ਸੇਵਕ ਬਗੈਰ ਨਹੀਂ ਰਹਿ ਸਕਦੀ।
ਕਿਹਨੂੰ ਕਹਿੰਦੇ ਹੋ? ਕੀ ਹੈ ਮੰਮੀ? ਕੀ ਬੋਲਣ ਕੀ ਦੇ ਸੀ ਤੁਸੀਂ? ਸੇਵਕ ਨੂੰ ਕੌਣ ਮਾਰਨ ਦਿਆ, ਪਹਿਲਾਂ ਦੱਸੋ।
ਕੀ ਹੋ ਗਿਆ? ਕੀ ਹੋ ਗਿਆ ਮਾਸੀ ਜੀ, ਇੰਨਾ ਮਨ ਹੌਲਾ ਕਿਉਂ ਕਰਦੇ ਪਏ ਹੋ?
ਬਾਊ, ਉਹ ਲੜਦੇ ਆ, ਬੜਾ ਲੜਦੇ ਆ ਦੋਵੇਂ।
ਮੰਮੀ, ਹੋਸ਼ ਕਰੋ, ਸਿੱਧੇ ਹੋਵੋ। ਮਤਲਬ ਇਹ ਚਾਹ ਬਣਾ ਕੇ ਲਿਆਈ। ਕਿ- ਕੀ ਤੁਹਾਨੂੰ ਧਿਆਨ ਚ ਆਇਆ ਵਾ? ਕਿਹੜਾ ਸੁਪਨਾ ਵੇਖ ਲਿਆ ਜੇ? ਕੌਣ ਲੜਦਾ ਵਾ?
ਕਰ
ਸੇਵਕ ਨਾਲ ਇੱਥੇ ਕੋਈ ਨਹੀਂ ਲੜਦਾ ਪਿਆ ਮੰਮੀ।
ਕਰਨ ਵਾਰੀ, ਕਰਨ ਵਾਰੀ ਲੜਦੇ ਆ।
ਕ- ਓਹੋ ਮੰਮੀ,
ਕੋਈ ਨਹੀਂ ਲੜਦਾ, ਟੈਨਸ਼ਨ ਨਾ ਲਓ।
ਪਿੰਡ ਥੋੜੀ ਹੈਗਾ ਵਾ ਸੇਵਕ।
ਅਸੀਂ ਸੇਵਕ ਨੂੰ ਪਹਿਲੇ ਕਿਹੜਾ ਇਕੱਲੇ ਛੱਡਿਆ ਸੀ, ਹੁਣ ਵੀ ਨਹੀਂ ਛੱਡਣਾ, ਟੈਨਸ਼ਨ ਨਾ ਲਓ।
ਹੈਂ?
ਮੰਮੀ, ਸੇਵਕ ਪਿੰਡ ਨਹੀਂ ਗਾ, ਤੁਸੀਂ ਮੇਰੇ ਘਰ ਹੋ, ਤੁਸੀਂ ਸ਼ਹਿਰ ਚ ਹੋ।
ਠੀਕ ਹੋ?
ਹਾਂ।
ਹੈਂ?
ਠੀਕ ਹੋ ਨਾ?
ਹਾਂਜੀ।
ਹਾਂ, ਸੇਵਕ ਨੂੰ ਕੋਈ ਨਹੀਂ ਮੰਗਾ ਲੈਣੇ ਪਤਾ, ਠੀਕ ਹੈ।
ਵੇਖ ਅੰਜੂ, ਮੇਰਾ ਸੇਵਕ ਕਦੀ ਕੱਲਾ ਨਹੀਂ ਰਹਿਣ ਦਿੱਤਾ ਸੀ ਮੈਂ। ਜੇ ਪਿੰਡੋਂ ਆ ਗਿਆ ਤਾਂ ਵੀ ਅੰਜੂ ਮੈਂ ਉਹਦੇ ਮਗਰ ਬੜਾ ਫਿਰਦੀ ਰਹੀ। ਵੇਖ ਅੰਜੂ, ਸੇਵਕ ਨੂੰ ਕੀ ਕਰਤਾ ਕਿਸੇ ਨੇ ਅੰਜੂ?
ਮੰਮੀ
ਸੇਵਕ ਨੇ ਪਰਤ ਕੇ ਨਹੀਂ ਵੇਖਿਆ ਮੇਰਾ ਮਾਂ ਪਿਓ ਕਿੱਥੇ ਗਿਆ ਅੰਜੂ।
ਮੰਮੀ ਉਹਨੂੰ ਕਿਸੇ ਨੇ ਕੁਝ ਨਹੀਂ ਕੀਤਾ, ਮੱਤ ਤੇ ਪੜਦਾ ਪਿਆ ਹੈ ਬਸ, ਹੋਰ ਕੁਝ ਨਹੀਂ ਹੋਇਆ।
ਅੰਜੂ
ਤੁਸੀਂ ਕਿਉਂ ਇੰਨਾ ਮਨ ਹੌਲਾ ਕਰਦੇ ਜੇ?
ਅੰਜੂ, ਅੰਜੂ, ਤੂੰ ਸਮਝਾ ਅੰਜੂ
ਟੈਨਸ਼ਨ ਨਾ ਲਓ, ਸਭ ਕੁਝ ਸਹੀ ਹੋ ਜੂ।
ਮੈਂ ਜਾਊਂਗੀ, ਜਾਵਾਂਗੀ ਮੈਂ ਭਾਬੀ ਉਹਨਾਂ ਨਾਲ ਜਾਵਾਂਗੀ, ਤੁਸੀਂ ਟੈਨਸ਼ਨ
ਸੇਵਕ ਨੂੰ।
ਹਾਂ,
ਲਓ। ਮੈਨੂੰ ਜਲੀਲ ਵੀ ਕਰੇਗਾ ਨਾ, ਮੈਂ ਹੋ ਜਾਵਾਂਗੀ, ਮੈਂ ਜਾਵਾਂਗੀ। ਤੁਸੀਂ ਚਾਹ ਪੀਓ, ਚਾਹ ਪੀਓ। ਮੈਂ ਪਤਾ ਨਹੀਂ ਕੀ ਹੋ ਗਿਆ ਇੱਕਦਮ। ਮੰਮੀ ਥੋੜੀ ਜਿਹੀ ਦੋ ਘੁੱਟ ਪੀਓ, ਮੈਂ ਦੋ ਮਿੰਟ ਆਈ ਜੇ, ਬੂਹੇ ਚੋਂ ਖਲੋਤੇ ਦੀਦੀ ਹੋਣੀ, ਮੈਂ ਉਹਨਾਂ ਨੂੰ ਭੇਜ ਦੇਵਾਂ ਜਰਾ।
ਅੱਛਾ ਅੱਛਾ, ਹਾਂ।
ਕੋਈ ਨਹੀਂ, ਤੂੰ ਜਾ ਅੰਜੂ, ਜਾ।
ਚਲ ਚਾਹ ਪੀਓ, ਚਾਹ ਪੀਓ ਤੁਸੀਂ।
ਨਹੀਂ, ਮੈਂ ਚਾਹ ਨਹੀਂ ਪੀਣੀ, ਨਹੀਂ ਪੀਣੀ।
ਦੋ ਘੁੱਟ ਪੀ ਲਓ, ਥੋੜੀ ਜਿਹੀ ਪੀ ਲਓ, ਜਿੰਨਾ ਦਿਲ ਕਰੇ ਪੀ ਲਓ। ਭਾਬੀ ਤੁਸੀਂ ਕੋਲ ਹੀ ਬਹਿਣਾ ਹੈ।
ਹਾਂ, ਕੋਈ ਨਹੀਂ, ਕੋਈ ਨਹੀਂ, ਮੈਂ ਖੋਲ ਲਿਆ।
ਮੈਂ ਆਈ, ਦੋ ਮਿੰਟ ਭੇਜ ਕੇ ਨਾ ਉਹਨਾਂ ਨੂੰ ਆਈ।
ਪੀ ਲਓ ਚਾਹ।
ਆ ਗਏ ਜੀ ਭੈਣ ਜੀ? ਮੈਂ ਤਾਂ ਚਾਹ ਡਿੱਕਣ ਦੀ, ਚਾਹ ਨਹੀਂ ਬਣਾਈ?
ਨੀ ਭੈਣੇ, ਕੋਈ ਅਕਲ ਕਰੋ, ਉੱਠ ਜੋ, ਧੀ ਘਰ ਆਏ ਜੇ, ਕੋਈ ਕੰਮ ਹੀ ਕਰ ਲੋ। ਮੈਂ ਤੇ ਆਪ ਕੱਲ ਦੀ ਬਿਮਾਰ ਆ, ਤੁਸੀਂ ਇੱਥੇ ਧੀ ਦੇ ਗੋਡੇ ਨਾਲ ਗੋਡਾ ਜੋੜ ਕੇ ਤੇ ਬੈਠੇ ਜੇ।
ਤੇ ਫਿਰ ਕੀ ਹੋਇਆ, ਤੁਸੀਂ ਕਰਨ ਹੀ ਦਏ ਸੀ।
ਅੱਛਾ, ਤੇ ਤੁਹਾਡਾ ਨੀ ਫਰਜ਼ ਕੁਛ ਕਰਨ ਦਾ?
ਉਹ ਜਿੱਥੇ ਮੇਰੀ ਲੋੜ ਹੁੰਦੀ ਨਾ, ਮੈਂ ਕਰ ਹੀ ਲੈਨੀ ਆ।
ਅੱਛਾ, ਤੇ ਹੁਣ ਨੀ ਤੁਸੀਂ ਕਰ ਸਕਦੇ, ਹੈਨਾ?
ਨਾ ਮਾਤਾ, ਮੇਰੀ ਗੱਲ ਸੁਣ, ਤੇਰੇ ਕੋਲੋਂ ਕੰਮ ਨਹੀਂ ਹੁੰਦਾ? ਪਿੰਡ ਦੇ ਤਾਂ ਸਾਰਿਆਂ ਦਾ ਕੰਮ ਕਰ ਦਿੰਦੀ ਹੁੰਦੀ, ਜਿਹੜੇ ਚਾਚੇ ਤਾਇਆਂ ਦਾ ਵੀ ਨਾਲ ਰੱਖ ਕੇ ਕੰਮ ਕਰੀ ਜਾਂਦੀ ਹੁੰਦੀ ਆ, ਜਿਨ੍ਹਾਂ ਨੇ ਭੋਰਾ ਇੱਜ਼ਤ ਨਹੀਂ ਕੀਤੀ। ਅਜੇ ਚਾਰ ਇੱਜ਼ਤ ਕਰਨ ਵਾਲੇ ਹੈਗੇ ਤੇ ਇਹਨਾਂ ਦੀ ਇੱਜ਼ਤ ਕਰ ਲੋ, ਕਰ ਲੈ ਕੁਝ ਕੰਮ, ਕਿਤੇ ਨਹੀਂ ਕੁਝ ਹੋ ਚੱਲਿਆ।
ਸ਼ਰਮ ਸ਼ਰਮ ਕਰ, ਸ਼ਰਮ ਕਰ, ਮਾਂ ਨੂੰ ਜਲੀਲ ਕਰਦੇ ਆ, ਤੈਨੂੰ ਸ਼ਰਮ ਭੋਰਾ ਨਹੀਂ ਆਉਂਦੀ ਕਿਤੇ, ਹੈ?
ਨਹੀਂ ਆਉਂਦੀ, ਦੱਸ ਕੀ ਕਰ ਲਈ, ਨਹੀਂ ਆਉਂਦੀ।
ਕੋਈ ਸ਼ਰਮ ਕਰ, ਤੈਨੂੰ ਜੰਮਿਆ ਪਾਲਿਆ, ਐਡਾ ਕੀਤਾ ਹੈ, ਤੇ ਇਸ ਕਰਮ ਨੂੰ ਤੇ ਸੱਸ ਦੇ ਸਾਹਮਣੇ ਮਾਂ ਦੀ ਬੇਇੱਜ਼ਤੀ ਕਰੇ ਤੂੰ।
ਬੇਇੱਜ਼ਤੀ ਕਰੇ। ਉਹ ਇੱਜ਼ਤ ਕਰਾਉਣਾ ਨਾ ਕਰਾਉਣਾ ਆਪਣੇ ਹੱਥ ਵੱਸ ਹੁੰਦਾ ਆ। ਇਹ ਆਪ ਨੂੰ ਪਤਾ ਹੁੰਦਾ ਕਿ ਮੈਂ ਇੱਜ਼ਤ ਕਰਾਉਣੀ ਆ ਕਿ ਨਹੀਂ। ਜਾ ਕੇ ਤਾਂ ਕੋਈ ਕੰਮ ਕਾਰ ਕਰ ਲੋ।
ਮੈਂ ਜਾ ਜਾ, ਕੋਈ ਸ਼ਰਮ ਨੂੰ ਹੱਥ ਮਾਰ ਜਾ।
ਮੈਂ ਮਾਰੇ ਸ਼ਰਮ ਨਾਲ, ਜਾ ਕੇ ਤੇ ਕੰਮ ਕਰੋ, ਗੱਲਾਂ ਕਰਨੇ ਇੱਥੇ ਆਏ ਤੁਸੀਂ।
ਜਾਓ ਭੈਣ ਜੀ, ਜਿੰਨਾ ਚਿਰ ਇੱਥੇ ਬੈਸਣ ਦੇ ਜਾ ਕੇ ਕੰਮ ਕਰ ਲਓ। ਸਹੀ ਤੇ ਕਹਿਣ ਦਿਆ ਮੁੰਡਾ।
ਸੁਣ ਲੈ, ਸੁਣ ਲੈ, ਆ ਮਾਂ ਦੀ ਇੱਜ਼ਤ ਕਰਾਉਣ ਦੇ ਹੁਣ।
ਉਹ ਜਾਓ ਤੁਸੀਂ।
ਬੈਠ ਜਾ।
ਬਹਿ ਜਾ ਪੁੱਤ, ਬਹਿ ਜਾ। ਆ ਮਾਂ ਨੀ ਨਾ ਹੁਣ ਤੈਨੂੰ ਚੰਗੀ ਲੱਗਦੀ, ਨਹੀਂ ਨਾ ਚੰਗੀ ਲੱਗਦੀ, ਬਹਿ ਜਾ।
ਭੈਣ ਜੀ, ਕੀ ਹੋਇਆ?
ਕੁਛ ਨਹੀਂ ਭੈਣ ਜੀ।
ਕੀ ਹੋ ਗਿਆ? ਕਦੀ ਤੁਸੀਂ ਬੰਦ ਅੱਖਾਂ ਨਾਲ, ਕਦੀ ਖੁੱਲੀਆਂ ਅੱਖਾਂ ਨਾਲ ਕਿਹੜੇ ਸੁਪਨੇ ਵੇਖਦੇ ਰਹਿੰਦੇ? ਕਿਹੜੀਆਂ ਪਰੇਸ਼ਾਨੀਆਂ 'ਚ ਵੜੇ ਹੋਏ ਹੋ?
ਸੁਪਨੇ ਕੀ ਵੇਖਣੇ ਭੈਣ ਜੀ, ਜਦੋਂ ਪਿੰਡ ਹੀ ਤੇ ਪਿੰਡ ਮੈਂ ਆਪਣੇ ਮੁੰਡੇ ਕਰਕੇ ਲੜਦੀ ਸੀ, ਜੇ ਮੈਂ ਸ਼ਹਿਰ ਆ ਗਈ ਆ ਤੇ ਸ਼ਹਿਰ ਹੁਣ ਉਹ ਲੜਦਾ। ਵੇਖੋ ਪਤਾ ਨਹੀਂ ਮੇਰੇ ਮੁੰਡੇ ਨੂੰ ਤੇ ਨਜ਼ਰ ਹੀ ਲੱਗ ਗਈ ਕਿਸੇ ਦੀ, ਇਹੋ ਜਿਹੀ ਨਜ਼ਰ ਲੱਗੀ ਆ, ਮੇਰਾ ਮੁੰਡਾ ਤੇ ਵੇਖਣਾ ਵੀ ਨਹੀਂ ਮੰਗਦਾ ਸਾਨੂੰ। ਮੈਂ ਸੋਚਦੀ ਸੀ ਚਲੋ ਮੇਰੀ ਧੀ ਸੁਖੀ ਆਪਣੇ ਘਰ ਚਲ ਗਈ, ਪਰ ਮੈਂ ਭੈਣ ਜੀ ਹੁਣ ਮੁੰਡੇ ਤੋਂ ਬਹੁਤ ਦੁਖੀ ਹਾਂ।
ਤੁਸੀਂ ਇੰਨਾ ਕਿਉਂ ਪਰੇਸ਼ਾਨ ਹੁੰਦੇ ਹੋ? ਧੀ ਵੱਲੋਂ ਸੁਖੀ ਹੋ ਨਾ, ਪੁੱਤਰ ਵੱਲੋਂ ਵੀ ਹੋ ਜਾਓਗੇ, ਟੈਨਸ਼ਨ ਨਾ ਲਓ ਤੁਸੀਂ।
ਭੈਣ ਜੀ ਹਾਂਜੀ, ਮੈਂ ਸੇਵਕ ਬਗੈਰ ਨਹੀਂ ਰਹਿ ਸਕਦੀ।
ਮੰਮੀ ਚਾਹ ਨਹੀਂ ਪੀਤੀ, ਸ਼ੁਰੂ ਹੀ ਨਹੀਂ ਕੀਤੀ, ਕੀ ਗੱਲ ਹੋ ਗਈ ਫਿਰ?
ਕੋਈ ਨਹੀਂ, ਮੈਂ ਕਿ ਫਿਰ ਸੋਚਾਂ 'ਚ ਵੜ ਗਏ, ਮੈਂ ਫਿਰ ਹਿਲਾਇਆ ਤੇ ਵੇਖੋ ਬੁਖਾਰ ਕਿੰਨਾ ਚੜ ਗਿਆ ਸੀ।
ਮੰਮੀ ਤੁਹਾਨੂੰ ਤਾਂ ਬੁਖਾਰ ਚੜ ਗਿਆ ਵਾ, ਕੀ
ਨਹੀਂ
ਕਿਉਂ
ਕਰਨ ਦੇ ਮੰਮੀ?
ਕੋਈ ਗੱਲ ਨਹੀਂ ਅੰਜੂ, ਕੋਈ ਗੱਲ ਨਹੀਂ
ਮੰਮੀ ਏਦਾਂ ਕਿੱਦਾਂ ਚੱਲੇਗਾ?
ਕਿਉਂ ਇੰਨੀ ਟੈਨਸ਼ਨ ਲੈਂਦੇ ਹੋ? ਮੈਂ ਡਾਕਟਰ ਨੂੰ ਬੁਲਾਨੀ ਹਾਂ। ਹੈਂ, ਮੈਂ ਬੁਲਾਨੀ ਡਾਕਟਰ।
ਤੁਸੀਂ ਹਾਂ ਠੀਕ ਹੈ, ਫੋਨ ਕਰ ਦਿਓ। ਨਹੀਂ ਮੰਮੀ, ਡਾਕਟਰ ਨੂੰ ਬੁਲਾਉਣਾ ਪੈਣਾ।
ਹਾਂ, ਮੈਂ ਫੋਨ ਕਰਦੀ,
ਮੈਂ ਜਾਓ ਭਾਬੀ, ਤੁਸੀਂ ਫੋਨ ਕਰ ਦਿਓ ਇੱਕ ਵਾਰੀ।
ਮੈਂ ਕਹਿ ਕੇ, ਹਾਂ ਮੈਂ ਕਰਦੀ।
ਮੇਰੀ ਗੱਲ ਸੁਣੋ, ਏਦਾਂ ਚੱਲੇਗਾ ਤੇ ਕਿੱਦਾਂ ਚੱਲੇਗਾ ਸਾਰਾ ਕੁਝ ਜਿਵੇਂ ਤੁਸੀਂ ਕਰਨ ਦੇ ਹੋ?
ਅੰਜੂ, ਕੀ ਕਰਾਂ, ਕੀ ਕਰਾਂ ਅੰਜੂ?
ਤੁਹਾਨੂੰ ਕੋਈ ਕਮੀ ਪੇਸ਼ੀ ਹੈਗੀ ਇੱਥੇ? ਤੁਹਾਨੂੰ ਲੱਗਦਾ ਕਿਸੇ ਦੀਆਂ ਅੱਖਾਂ 'ਚ ਤੁਹਾਨੂੰ ਕੋਈ ਕੁਝ ਕਹਿੰਦਾ ਹੋਵੇ?
ਨਹੀਂ ਪੁੱਤ, ਕੋਈ ਕੁਝ ਨਹੀਂ ਕਹਿੰਦਾ, ਬਹੁਤ ਚੰਗੇ ਆ।
ਸਾਰੇ ਚੰਗੇ ਆ ਨਾ?
ਪਰ
ਫਿਰ ਤੁਹਾਨੂੰ ਕੀ ਹੁੰਦਾ? ਸੇਵਕ ਵੀ ਆਪਣੇ ਘਰ ਬਿਲਕੁਲ ਠੀਕ ਠਾਕ ਹੈ ਮੰਮੀ, ਖਾਂਦਾ ਪੀਂਦਾ, ਹੱਸਦਾ ਖੇਡਦਾ, ਤੁਰਿਆ ਫਿਰਦਾ ਹੈ। ਉਹਨੂੰ ਨੀ ਕਿਸੇ ਦੀ ਕੋਈ ਹੈਗੀ ਗੱਲ, ਉਹਨੂੰ ਕੋਈ ਚੇਤੇ ਨਹੀਂ ਕਰਦਾ, ਤੇ ਤੁਸੀਂ ਚੇਤੇ ਕਰਕੇ ਕਿਉਂ ਏਦਾਂ ਬਿਮਾਰ ਪੈਂਦੇ ਹੋ?
ਪੁੱਤ ਮੈਂ ਮਾਂ ਨਾ।
ਮੰਮੀ ਤੁਸੀਂ ਮਾਂ ਹੋ, ਪਰ ਉਹ ਦੇਖੋ ਨਾ, ਉਹ ਪੁੱਤ ਕਪੁੱਤ ਬਣ ਗਿਆ ਨਾ। ਦੇਖੋ ਮੰਮੀ, ਬਹੁਤਾ ਮੈਂ ਉਹਦੇ ਵੱਲ ਜਾ ਜਾ ਕੇ ਉਹਨੂੰ ਸਮਝਾਉਂਗੀ ਨਾ ਰੋਜ਼, ਤਾਂ ਉਹਨੂੰ ਲੱਗੇਗਾ ਸਿਰਫ ਸਾਨੂੰ ਹੀ ਉਹਦੀ ਲੋੜ ਹੈ। ਉਹਨੂੰ ਮਹਿਸੂਸ ਹੋਣ ਦਿਓ। ਕੱਲ ਨੂੰ ਉਹਦੇ ਘਰ ਕੋਈ ਖੁਸ਼ੀ ਆਏਗੀ, ਉਹ ਕਿਹਦੇ ਨਾਲ ਸਾਂਝੀ ਕਰੇਗਾ? ਉਹ ਰਿਸ਼ਤੇ ਲੱਭੇਗਾ। ਮੈਂ ਉਹਨੂੰ ਬੜਾ ਕੁਝ ਕਹਿ ਕੇ ਆਈ ਮੰਮੀ, ਤੇ ਟੈਨਸ਼ਨ ਨਾ ਲਓ।
ਅੰਜੂ
ਐਸੇ ਬੂਹੇ 'ਚ ਆ ਕੇ ਤੁਹਾਡੇ ਗਲ ਲੱਗੇਗਾ, ਤੁਹਾਨੂੰ ਆਵਾਜ਼ ਦੇਗਾ ਕਿ ਮਾਂ ਮੇਰੇ ਨਾਲ ਚੱਲ।
ਆਏਗਾ ਅੰਜੂ?
ਜ਼ਰੂਰ ਆਏਗਾ ਮੰਮੀ, ਜ਼ਰੂਰ ਆਏਗਾ, ਤੁਸੀਂ ਫਿਕਰ ਨਾ ਕਰੋ।
ਅੰਜੂ।
ਚੁੱਕਿਆ ਨਹੀਂ ਸਿਮਰਤ ਨੇ ਫੋਨ?
ਤੁਹਾਡੀ ਧੀ ਆ, ਕਿੱਥੇ ਚੁੱਕਦੀ ਆ?
ਤੇ ਦੁਬਾਰਾ ਲਾ ਲਾ ਉਹਨੂੰ।
ਕਿੰਨੇ ਕੁ ਲਾਈ ਜਾਵਾਂ? ਪੰਦਰਾਂ ਮਿੰਟ ਤੁਹਾਨੂੰ ਆਇਆਂ ਨੂੰ ਹੋ ਗਏ, ਦਸ ਤੁਸੀਂ ਫੋਨ ਲਵਾ ਲਏ ਆ।
ਤੇ ਫਿਰ ਕੀ ਹੈ, ਜਿੰਨਾ ਚਿਰ ਨਹੀਂ ਚੁੱਕਦੀ ਉਨੀ ਚਿਰ ਲਾਈ ਚੱਲ।
ਵਾਹ, ਧੀ ਕਿਹਦੀ ਆ? ਤੁਹਾਡੀ ਧੀ ਆ ਨਾ। ਗਈ ਤੇ ਮੇਰੀ ਦਵਾਈ ਦਾ ਬਹਾਨਾ ਲਾ ਕੇ ਜਾ ਕੇ ਉੱਥੇ ਕੰਮ ਆਪਣੇ ਕਰਨ ਨਹੀਂ ਹੋਣੀ ਆ। ਮੈਂ ਕਿਹਾ ਫੋਨ ਲਾਵਾਂ, ਉਹਨੂੰ ਮੇਰੀ ਫਿਕਰ ਫਾਕਾ ਆਇਆ ਵਾ। ਇੱਕ ਗੱਲ ਤਾਂ ਆ, ਜੇ ਅੱਜ ਇੱਥੇ ਮੇਰੀ ਮਾਂ ਹੁੰਦੀ ਨਾ, ਉਹਨੇ ਮੇਰੇ ਨਾਲ ਪਰਛਾਵੇਂ ਵਾਂਗ ਰਹਿਣਾ ਸੀ। ਕਾੜਾ ਬਣਾ ਦੇ, ਕਈ ਕੁਝ ਕਰਦੇ, ਕਦੀ ਪਾਣੀ ਗਰਮ ਕਰਕੇ ਪਿਆ ਮੈਨੂੰ, ਕੋ ਕਰ। ਉਹਨੂੰ ਪਤਾ ਨਾ ਗਲਾ ਖਰਾਬ ਹੋਵੇ, ਉਹਨੇ ਇਸ ਵੇਲੇ ਨਾਲ ਹੀ ਕਾੜਾ ਬਣਾ ਕੇ ਲੈ ਆਉਣਾ। ਇੱਧਰ ਮੈਡਮ ਨੂੰ ਕੋਈ ਫਿਕਰ ਹੀ ਨਹੀਂ।
ਤੇ ਉਹ ਵੀ ਤੇਰੀ ਦਵਾਈ ਲੈਣ ਹੀ ਗਈ ਹੋਣੀ ਆ, ਡਾਕਟਰ ਕੋਲ ਰਸ਼ ਹੁੰਦਾ ਵਾ।
ਕਿੰਨਾ ਕੁ ਰਸ਼ ਹੁੰਦਾ? ਹਾਂ ਤੇ ਇੱਥੇ ਤੇ ਗਈ ਆ।
ਮੈਂ ਤਾਂ ਤੈਨੂੰ ਸੇਵਕ ਬਾਰ-ਬਾਰ ਕਹਿਣ ਦੀ ਹਾਂ, ਮੈਨੂੰ ਘਰੇ ਕਿੱਟੀ ਢੀਕਦੀ ਹੋਣੀ ਆ। ਮੈਂ ਤੇ ਕਿਹਾ ਚੱਲ ਲੰਘਦੇ ਲੰਘਦੇ ਨਾਲ ਤੇਰਾ ਪਤਾ ਲੈ ਜੰਨੀ ਆ, ਨਾਲੇ ਆਪਣੀ ਧੀ ਨੂੰ ਮਿਲ ਜੰਨੀ ਆ। ਮੈਂ ਕਿਹਾ ਚੱਲ ਮਿਲ ਕੇ ਜਾਵਾਂ, ਹੁਣ ਬਿਨਾਂ ਮਿਲੇ ਨਾ ਹੀ ਜਾਵਾਂ। ਤਾਂ ਕਹਿਣ ਡਈ ਤੈਨੂੰ ਮੈਂ ਬਾਰ-ਬਾਰ ਫੋਨ ਲਾਉਣ ਲਈ।
ਓਹੋ, ਕੀ ਗੱਲ ਮੰਮੀ, ਇੱਥੇ ਗਿਣ ਚੁਣ ਕੇ ਆਉਂਦੇ ਜੇ ਹੁਣ? ਟਾਈਮ ਗਿਣਿਆ ਚੁਣਿਆ ਹੁੰਦਾ ਜੇ ਆਪਦਾ। ਤੁਸੀਂ ਕਿੱਟੀ ਦਾ ਬੜਾ ਡਰ ਆ ਤੁਹਾਨੂੰ।
ਇਹੋ ਜਿਹੀ ਨੀ ਕੋਈ ਗੱਲ, ਨਾਲੇ ਕਿੱਟੀ ਕੀ ਹੁੰਦਾ ਵਾ, ਕਿੰਨੀ ਵੱਡੀ ਤੇਰੇ ਤੋਂ।
ਓਹੋ ਮੰਮੀ, ਕਿੱਟੀ ਭਾਬੀ ਜੀ ਆਪਣੇ ਵਾਸਤੇ ਨਾ ਸਾਰੇ ਹੀ ਵੱਡੇ ਆ, ਆਪਾਂ ਇਸੇ ਕਰਕੇ ਜੀ ਲਾਉਂਦੇ ਆ। ਬੜਾ ਡਰਦੇ ਤੁਸੀਂ ਉਹਨਾਂ ਤੋਂ।
ਡਰਨ ਡਰਨ ਵਾਲੀ ਕੋਈ ਗੱਲ ਨਹੀਂ ਆ, ਡਰਦੀ ਨਹੀਂ ਆ। ਅਸੀਂ ਪਤਾ ਇੱਕ ਦੂਜੇ ਨਾਲ ਕਿੰਨੀ ਅੰਡਰਸਟੈਂਡਿੰਗ ਨਾਲ ਰਹਿੰਦੇ ਆ, ਇੱਕ ਦੂਜੇ ਦੀ ਪੂਰੀ ਸਾਡੀ ਬੌਂਡਿੰਗ ਵਧੀਆ ਬਣ ਕੇ ਰਹਿੰਦੀ ਆ, ਤਾਂ ਕਿ ਅਸੀਂ ਇੱਕ ਦੂਜੇ ਦੀ ਚੰਗੀ ਤਰ੍ਹਾਂ, ਉਹ ਮੇਰੀ ਮੰਨ ਕੇ ਚੱਲਦੀ ਆ ਤੇ ਮੈਂ ਉਹਦੀ ਮੰਨ ਕੇ ਚੱਲਦੀ ਆ।
ਅੱਛਾ, ਰਿਸ਼ਤੇ ਇਦਾਂ ਚੱਲਦੇ ਆ?
ਹਾਂ, ਜੇ ਰਿਸ਼ਤਿਆਂ ਦੇ ਵਿੱਚ ਬੌਂਡਿੰਗ ਵਧੀਆ ਹੋਵੇ ਨਾ ਤੇ ਰਿਸ਼ਤੇ ਬੜੀ ਦੂਰ ਤੱਕ ਤੇ ਵਧੀਆ ਤਰੀਕੇ ਨਾਲ ਜਾਂਦੇ ਨੇ।
ਤੇ ਫਿਰ ਮੰਮੀ ਸਾਡੇ ਏਰੀ ਕੀ ਹੋ ਗਿਆ ਹੈ?
ਤੁਹਾਡੇ ਵਾਰੀ ਤੁਹਾਡੇ ਵਾਰੀ ਕੀ ਹੋਇਆ?
ਜਦੋਂ ਮੈਂ ਮੰਮੀ ਨਾਲ ਬੋਲਦਾ ਹੁੰਦਾ ਸੀ, ਉਲਟਾ ਚਾਰ ਗੱਲਾਂ ਮੈਨੂੰ ਲਾ ਕੇ ਦੱਸਦੇ ਹੁੰਦੇ ਹੋ ਤੇ ਮੈਂ ਮੰਮੀ ਨਾਲ ਲੜ ਪੈਂਦਾ ਹੁੰਦਾ, ਉਹਨਾਂ ਨੂੰ ਬੋਲਦਾ ਹੁੰਦਾ। ਉਦੋਂ ਤੇ ਇਹ ਚੀਜ਼ਾਂ ਤੁਹਾਨੂੰ ਦਿਖੀਆਂ ਹੀ ਨਹੀਂ, ਆਪਣੇ ਵਾਰੀ ਤੁਹਾਨੂੰ ਇਹ ਚੀਜ਼ਾਂ ਦਿਖ ਗਈਆਂ ਕਿ ਇਦਾਂ ਆ, ਉਹ ਇਹ ਆ, ਬੌਂਡਿੰਗ ਵਧੀਆ ਹੁੰਦੀ, ਫਲਾਣਾ ਢਿਕਾਣਾ। ਦੱਸੋ ਮੈਨੂੰ।
ਉਹ ਸੇਵਕ, ਥੋੜਾ ਧਿਆਨ ਨਾਲ ਗੱਲ ਕਰ, ਮੈਂ ਤੇਰੀ ਸੱਸ ਆ।
ਓਹੋ, ਸਾਸੂ ਮਾਂ, ਤੇ ਮੈਂ ਵੀ ਤੁਹਾਡਾ ਜਵਾਈ ਆ। ਆਪਣੇ ਰਿਸ਼ਤਿਆਂ ਦੀ ਬੌਂਡਿੰਗ ਚੇਤੇ ਆ ਗਈ ਤੁਹਾਨੂੰ, ਆਪਣੀ ਧੀ ਨੂੰ ਤੇ ਸਿਖਾਈ ਨਾ ਗਈ। ਉਹਨੂੰ ਤੇ ਇਹੋ ਚੀਜ਼ ਸਿਖਾਈ ਆ ਕਿ ਬਸ ਸੱਸ ਨੂੰ ਨੌਕਰਾਣੀ ਬਣਾ ਲਓ, ਆਪ ਰਾਣੀ ਬਣਾ ਲਓ। ਰੱਖਿਆ ਵੀ ਤੇ ਮੈਂ ਸੱਚ ਉਹਨੂੰ ਰਾਣੀਆਂ ਵਾਂਗ ਹੀ, ਤੇ ਮੇਰੀ ਮਾਂ ਨੂੰ ਨੌਕਰਾਣੀਆਂ ਵਾਂਗ ਰੱਖਿਆ ਉਹਨੇ। ਆਂਢ ਗੁਆਂਢੋ ਕੈਮਰਿਆਂ ਚੋਂ ਆ ਪਤਾ ਨਹੀਂ ਕਿਹੜਾ ਕਿਹੜਾ ਮੈਨੂੰ ਦੱਸਦਾ ਰਿਹਾ ਕਿ ਕੀ ਕੁਝ ਤੇਰੀ ਤੇਰੀ ਮਾਂ ਕੋਲੋਂ ਕਰਾਉਂਦੀ ਰਹੀ ਉਹ ਹੈ। ਕੈਮਰੇ ਤੇ ਲਵਾਏ ਸੀ ਮੈਂ ਸੇਫਟੀ ਵਾਸਤੇ, ਮੈਨੂੰ ਕੀ ਪਤਾ ਸੀ ਕਿ ਆਹ ਕਰਤੂਤਾਂ ਸਾਹਮਣੇ ਆ ਜਾਣੀਆਂ, ਆਹ ਕੁਝ ਮੇਰੇ ਸਾਹਮਣੇ ਆਉਣਾ, ਕੀ ਕੁਝ ਕਰਦੇ ਰਹੇ ਮੇਰੀ ਮਾਂ ਨਾਲ। ਦੱਸੋ ਮੈਨੂੰ। ਤੁਸੀਂ ਨਾ ਮੈਨੂੰ ਸਮਝਾਉਣ ਦੀ ਬਜਾਏ ਨਾ ਚਾਰ ਗੱਲਾਂ ਲਾ ਕੇ ਦੱਸਦੇ ਹੁੰਦੇ ਕਿ ਸੇਵਕ ਐ, ਸੇਵਕ ਐ। ਉਹੋ ਜਿਹਾ ਮੈਂ ਸ਼ਦਾਈ ਜਿਹੜਾ ਤੁਹਾਡੇ ਮਗਰ ਲੱਗਾ ਰਿਹਾ, ਆਪਣੇ ਮਾਂ ਪਿਓ ਨੂੰ ਇੰਨਾ ਬੋਲਦਾ ਰਿਹਾ। ਜੇ ਅੱਜ ਮੈਂ ਇਹ ਚੀਜ਼ ਤੇ ਮੈਂ ਮੁਕਾਮ ਤੇ ਖਲੋਤਾ ਹਾਂ ਨਾ, ਤੇ ਆਪਣੇ ਮਾਂ ਪਿਓ ਦੀ ਬਦੌਲਤ ਆ।
ਕੀ ਕਿਹਾ ਸੇਵਕ ਤੂੰ? ਹੂੰ ਭੁੱਲ ਗਿਆ ਵਾ? ਜਦੋਂ ਤੂੰ ਆਇਆ ਸੀ ਨਾ ਇੱਥੇ ਖਾਲੀ ਹੱਥ, ਹਾਂ, ਮੇਰੀ ਧੀ ਦੇ ਹੱਥ ਤੋਂ ਸਿਵਾ ਨਾ ਹੋਰ ਕੁਛ ਤੇਰੇ ਹੱਥ 'ਚ ਨਹੀਂ ਸੀ ਉਸ ਟਾਈਮ ਤੇ।